ਨਵਨੀਤ।
ਹਾਂਜੀ ਮੰਮੀ।
ਆ ਝਾੜੂ ਲਾਉਣ ਡਈ ਆ? ਕੂੜਾ ਤੇ ਸਾਰਾ ਪਿੱਛੇ ਰਹਿ ਗਿਆ ਵਾ। ਦੁਬਾਰਾ ਲਾ ਇਹਨੂੰ।
ਕੋਈ ਗੱਲ ਨਹੀਂ ਮੰਮੀ, ਮੈਂ ਦੁਬਾਰਾ ਲਾ ਦਿੰਨੀ ਆ। ਮੰਮੀ।
ਨਹੀਂ, ਇਹ ਕੜਾਹ ਬਣਾਇਆ ਵਾ? ਮਿੱਠਾ ਕਿੰਨਾ ਇਹਦੇ ਵਿੱਚ? ਤੈਨੂੰ ਕਿਸੇ ਕੰਮ ਦੀ ਜਾਚ ਵੀ ਹੈਗੀ ਆ? ਕੀ ਸਿੱਖ ਕੇ ਕੀ ਆਈ ਆ? ਲੈ ਜਾ ਇਹਨੂੰ। ਆ ਜੈਕਟ ਧੋਤੀ ਹੈ? ਕਫ ਸਾਰੇ ਗੰਦੇ ਇਹਦੇ। ਤੇ ਨਾ ਹੱਥਾਂ ਨਾਲ ਕੱਪੜੇ ਧੋਇਆ ਕਰ, ਮਸ਼ੀਨ 'ਚ ਨਾ ਧੋਇਆ ਕਰ।
ਕੋਈ ਗੱਲ ਨਹੀਂ ਆ ਮੰਮੀ, ਮੈਂ ਅੱਗੇ ਤੋਂ ਹੱਥ ਨਾਲ ਹੀ ਧੋ ਲਿਆ ਕਰਾਂਗੀ ਕੱਪੜੇ।
ਨਵ।
ਹਾਂਜੀ।
ਕੀ ਗੱਲ ਹੋਈ ਆ? ਬੜੀ ਚੁੱਪ ਬੈਠੀ ਆ।
ਨਹੀਂ ਨਹੀਂ, ਕੁਛ ਨਹੀਂ ਹੋਇਆ।
ਦੱਸ ਤੇ ਸਹੀ, ਹੋਇਆ ਕੀ ਆ?
ਤੁਹਾਡੀ ਮੰਮੀ ਮੈਨੂੰ ਹਰ ਗੱਲ ਤੇ ਰੋਕਾ ਟੋਕੀ ਬਹੁਤ ਕਰਦੇ ਆ। ਮੰਨਿਆ ਆ ਕਿ ਮੈਨੂੰ ਘਰ ਦਾ ਕੰਮ ਚੰਗੀ ਤਰ੍ਹਾਂ ਨਹੀਂ ਕਰਨਾ ਆਉਂਦਾ, ਪਰ ਉਹ ਮੈਨੂੰ ਮਾਵਾਂ ਵਾਂਗੂ ਸਮਝਾ ਤੇ ਸਕਦੇ ਆ ਨਾ। ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ 25 ਸਾਲ ਮੈਂ ਜਿਸ ਮਾਹੌਲ 'ਚ ਰਹਿ ਕੇ ਆਈ ਆ, ਵੀ ਉਹਨੂੰ ਮੈਂ ਇੱਕ ਮਹੀਨੇ ਦੇ ਵਿੱਚ ਕਿੱਦਾਂ ਚੇਂਜ ਕਰ ਲਵਾਂ? ਮੈਨੂੰ ਤੇ ਇੱਕ ਗੱਲ ਦੀ ਨਹੀਂ ਸਮਝ ਆਉਂਦੀ ਕਿ ਪੇਕਿਆਂ ਦੀ ਸਭ ਤੋਂ ਸਿਆਣੀ ਤੇ ਸਮਝਦਾਰ ਧੀ ਸਹੁਰੇ ਆ ਕੇ ਕਮਲੀ ਕਿੱਦਾਂ ਹੋ ਜਾਂਦੀ ਆ।